ਧਿਆਨ ਦਿਓ ਜੀ, ਮਾੜਾ ਜਿਹਾ ਹੀ ਧਿਆਨ ਦਿਓ, ਬੜੇ ਕੰਮ ਦੀ ਗੱਲ ਦੱਸਣ ਲੱਗਾ ਤੁਹਾਡੇ। ਸੈਂਟਰ ਸਰਕਾਰ ਨੇ ਨਵਾਂ ਪਾਸ ਕਰ ਦਿੱਤਾ ਹੈ media broadcasting bill ਦੋ ਹਜ਼ਾਰ ਤੇਈ, ਔਰ ਇਹ ਲਾਗੂ ਹੁੰਦਾ ਜੀ, ਇੰਪਲੀਮੈਂਟ ਹੋ ਜਾਂਦਾ ਹੈ ਸਹੀ ਸਹੀ, ਤਾਂ ਇਹਦਾ ਮਤਲਬ ਪਤਾ ਕੀ ਆ? ਪੁਲਿਸ ਕਿਸੇ ਵੀ ਵਕਤ ਤੁਹਾਡੇ ਘਰੇ ਆ ਕੇ ਤੁਹਾਡੇ ਕੰਟੈਂਟ ਨੂੰ ਚੈੱਕ ਕਰ ਸਕਦੀ ਹੈ, ਤੁਹਾਡਾ ਚੈਨਲ ਫਰੋਲਿਆ ਜਾਊਗਾ, ਮੋਬਾਈਲ ਫਰੋਲਿਆ ਜਾਊਗਾ ਔਰ ਤੁਹਾਡੇ ਫੋਨ, ਕੈਮਰੇ ਵੈਮਰੇ ਸਾਰਾ ਕੁਛ ਸੈਟਅਪ ਤੁਹਾਡਾ ਜ਼ਬਤ ਕਰਕੇ ਲੈ ਜਾਊਗੀ। ਤੁਸੀਂ ਦੋਸ਼ੀ ਪਾਏ ਗਏ ਤਾਂ ਤੁਹਾਨੂੰ ਸਜ਼ਾ ਵੀ ਹੋਊਗੀ, ਜੇਲ੍ਹ ਵੀ ਹੋਊਗੀ। ਹੁਣ ਤੁਹਾਨੂੰ ਪਤਾ ਹੈ ਇਹ ਚੀਜ਼ ਦਾ ਕਲੀਅਰਲੀ ਕਿ ਗੋਦੀ ਮੀਡੀਆ ਆਲਰੇਡੀ ਸਾਰਾ ਗੁਲਾਮ ਹੋ ਚੁੱਕਿਆ ਹੈ। ਦੇਸ਼ ਦੇ ਹਰ ਕੋਨੇ ਦੇ ਵਿੱਚ, ਵਰਲਡ ਦੇ ਹਰ ਕੋਨੇ ਦੇ ਵਿੱਚ ਇਹ ਗੱਲ ਪਤਾ ਹੈ, ਠੀਕ ਹੈ। ਔਰ ਜਿਹੜੇ ਖਿਲਾਫ ਬੋਲਣ ਵਾਲੇ ਸੀਗੇ, ਰਵੀਸ਼ ਕੁਮਾਰ ਵਰਗੇ, ਧਰੁਵ ਰਾਠੀ ਵਰਗੇ, ਨਿਤਿਸ਼ ਰਾਜਪੂਤ, ਦੇਸ਼ ਭਗਤ, ਬੜੇ ਹੀ ਚੈਨਲ ਮੈਂ ਗਿਣਾ ਸਕਦਾ ਗਾ, ਅਤੇ ਉਹ ਜਿਹੜੇ ਬੋਲਦੇ ਸੀਗੇ ਹੁਣ ਉਹਨਾਂ ਦੀ ਵਾਰੀ ਆ, ਕਿਉਂਕਿ ਜਿਹੜੇ ਵੱਡੇ ਮੇਨ ਸਟਰੀਮ ਸੀ ਉਹ ਤਾਂ ਬੰਦ ਕਰਵਾਤੇ, ਤਾਂ ਹੁਣ ਰਹਿ ਗਏ ਸਿੰਗਲ ਸਿੰਗਲ ਪਰਸਨ, ਤਾਂ ਇਹਨਾਂ ਦਾ ਬੋਰੀ ਬਿਸਤਰਾ ਹੁਣ ਗੁੱਲ ਹੋਊਗਾ। ਮੰਨ ਲਓ ਤੁਸੀਂ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਕੁਛ ਬੋਲਦੇ ਆ ਉਲਟ, ਠੀਕ ਆ, ਮੈਂ ਇਹ ਐਵੇਂ ਨਹੀਂ ਕਹਿ ਰਿਹਾ ਗਾ, ਦੇਸ਼ ਬੋਲਦਾ ਹੈ, ਇਹਦੇ ਨਾਲ ਦੇ ਨੌ ਚੈਨਲ ਆਲਰੇਡੀ ਬੰਦ ਕਰ ਦਿੱਤੇ ਆ, ਬੈਨ ਕਰ ਦਿੱਤੇ ਆ, ਕਿ ਇਹ ਐਕਟ ਬਣਾਇਆ ਹੀ ਇਸੇ ਕਾਰਨ ਆ। ਹੁਣ ਤੁਸੀਂ ਦੇਖੋ, ਜਦੋਂ ਕਿਸੇ ਇੱਕ ਚੀਜ਼ ਨੂੰ ਵਾਰ-ਵਾਰ ਬੋਲਿਆ ਜਾਂਦਾ, ਜਿਵੇਂ ਗੋਦੀ ਮੀਡੀਆ ਬੋਲਦਾ ਸੀਗਾ, ਤਾਂ ਝੂਠ ਨੂੰ ਸੱਚ ਬਣਾਇਆ ਜਾ ਸਕਦਾ ਗਾ। ਕਿਤੇ ਨਾ ਕਿਤੇ ਤੁਹਾਡੇ ਦਿਮਾਗ ਦੇ ਵਿੱਚ ਇਹ ਹੋਊਗਾ ਕਿ ਯਾਰ ਇਹ ਬੰਦਾ ਵੀ ਠੀਕ ਆ, ਇੰਨਾ ਮਾੜਾ ਨਹੀਂ ਹੈਗਾ। ਇਹ ਪਤਾ ਕਿਉਂ ਤੁਹਾਨੂੰ ਲੱਗਦਾ ਗਾ? ਕਿਉਂਕਿ ਇੱਕ ਝੂਠ ਨੂੰ ਜੇ ਹਜ਼ਾਰ ਵਾਰ ਬੋਲਿਆ ਜਾਊਗਾ, ਤੁਹਾਨੂੰ ਸੱਚ ਲੱਗਣ ਲੱਗ ਜਾਊਗਾ। ਦੀ ਸਬਕੌਂਸ਼ੀਅਸ ਮਾਈਂਡ ਤੁਹਾਡਾ ਪ੍ਰੋਗਰਾਮ ਕਰ ਦਿੱਤਾ ਮੀਡੀਆ ਨੇ, ਪੈ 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 ਕਰਕੇ, ਟੀ ਵੀ ਰਾਹੀਂ, ਐਡਾਂ ਰਾਹੀਂ, ਤੁਹਾਡੇ ਜਿਹੜੇ ਐਕਟਰ, ਸਿਲੈਕਟਰ, ਡਾਇਰੈਕਟਰ ਸਭ ਪੱਟ ਲਏ, ਸਭ ਖਰੀਦ ਲਏ, ਪ੍ਰਚਾਰ ਕਰ ਕਰਕੇ ਤੁਹਾਡੇ ਦਿਮਾਗ ਦੇ ਵਿੱਚ ਉਹਨਾਂ ਨੇ ਭਰਤਾ ਫੂਸਾ। ਤਾਂ ਜਿਹੜੇ ਬਚੇ ਆ, ਕੁਛ ਬਚੇ ਆ ਜਿਹੜੇ ਬੋਲਦੇ ਆ, ਹੁਣ ਉਹ ਵੀ ਸੂਤੇ ਜਾਣੇ ਆ, ਠੀਕ ਆ, ਉਹ ਚੱਕੇ ਜਾਣੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ, ਇਹ ਵੀਡੀਓ ਨੂੰ ਸੰਭਾਲ ਕੇ ਰੱਖ ਲਿਓ। ਹਾਂ, ਹੋਰ ਤਾਂ ਹੋਰ ਤੁਸੀਂ ਸੋਚੋਗੇ ਕਿ ਮੈਂ ਤਾਂ ਜੀ ਵਿਦੇਸ਼ ਦੇ ਵਿੱਚ ਜਾ ਕੇ ਫਿਰ ਇਹਨਾਂ ਦੇ ਖਿਲਾਫ ਬੋਲੂੰਗਾ, ਮੈਂ ਜੀਭ ਕਢਾ ਦੂੰਗਾ ਇਹਨਾਂ ਦੀ। ਨੈਵਰ। ਤੁਸੀਂ ਇਹ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਮਗਰ ਤੁਹਾਡੀ ਪ੍ਰਾਪਰਟੀ ਸੀਲ ਕਰਤੀ, ਜ਼ਬਤ, ਤੁਹਾਡੇ ਸਾਰੇ ਡਾਕੂਮੈਂਟ ਸਾਰੇ ਰੱਦ ਕਰ ਦਿੱਤੇ ਜਾਣਗੇ, ਵਾਂਟਡ ਦਾ ਨੋਟਿਸ ਲੱਗ ਜਾਊਗਾ, ਤੁਸੀਂ ਆ ਕੇ ਵਾਪਸ ਪੈਰ ਨਹੀਂ ਧਰ ਸਕਦੇ। ਔਰ ਜਿਹੜਾ ਤੁਸੀਂ ਬੋਲਣ ਦੀ ਗੱਲ ਕਰਦੇ ਆ, ਤੁਹਾਡੇ ਜਿਹੜੇ ਵੀ ਚੈਨਲ ਹੋਣਗੇ, ਜਿਹੜੇ ਵੀ ਮਾਧਿਅਮ ਨਾਲ ਤੁਸੀਂ ਬੋਲੋਗੇ, ਉਹ ਵੀ ਬੈਨ ਕਰ ਦਿੱਤੇ ਜਾਣਗੇ, ਤਾਂ ਤੁਸੀਂ ਚਾਹ ਕੇ ਵੀ ਕੁਛ ਨਹੀਂ ਕਰ ਸਕਦੇ।
ਚਾਈਨਾ ਦੀ ਯਾਦ ਆਉਂਦੀ ਹੈ ਨਾ, ਸਿਮਿਲਰ ਚੀਜ਼, ਸੇਮ ਚੀਜ਼ ਹੋਣੀ ਆ ਕਿ ਇੱਕ ਬੌਸ ਬਣ ਕੇ ਬੈਠੂਗਾ, ਤੁਸੀਂ ਉਵੇਂ ਹੀ ਚੱਲਣਾਗਾ। ਆਸੇ ਪਾਸੇ ਜਿਹੜਾ ਝੁੰਡ ਤੋਂ ਨਿਕਲੂਗਾ, ਮੈਂ ਮਾਰ ਕੇ ਡਾਂਗ ਸਿੱਧਾ ਲਾਈਨ ਵਾਰ ਸਭ ਨੇ ਤੁਰਨਾਗਾ। ਠੀਕ ਆ, ਇਹ ਨਿਊਜ਼ ਆ। ਇਹ ਨਿਊਜ਼ ਬੇਸਿਕਲੀ ਮੈਂ ਰਿਪੀਟ ਕਰ ਦੇਵਾਂਗਾ। media broadcasting bill ਦੋ ਹਜ਼ਾਰ ਤੇਈ ਬਣ ਗਿਆ ਏ। ਜੇ ਇਹ ਬਿੱਲ ਲਾਗੂ ਹੁੰਦਾਗਾ ਤਾਂ ਜੋ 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 ਮੈਂ ਬੋਲਿਆਗਾ, ਇਹ ਸਭ ਚੀਜ਼ਾਂ ਹੋਣੀਆਂ ਏ, ਪਰ ਆਲਰੇਡੀ ਹੋ ਚੁੱਕੀਆਂ ਏ ਕੁਛ ਮੀਡੀਆ ਚੈਨਲਾਂ ਦੇ ਨਾਲ, ਸੋਸ਼ਲ ਮੀਡੀਆ ਚੈਨਲਾਂ ਦੇ ਨਾਲ। ਠੀਕ ਆ ਜੀ, ਵੀਡੀਓ ਸ਼ੇਅਰ ਕਰ ਦਿਓ, ਹਰ ਇੱਕ ਤੱਕ ਵੀਡੀਓ ਨੂੰ ਇਹਨੂੰ ਪਹੁੰਚਾ ਦਿਓ ਤੇ ਪਹੁੰਚਾ ਕੇ ਇੱਕੋ ਗੱਲ ਕਿਹੋ ਕਿ ਅੱਛੇ ਦਿਨ ਆਨੇ ਵਾਲੇ ਹੈ।